ਸਾਰਿਆਂ ਨੂੰ ਜੈ ਮਸੀਹ ਕੀ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਰਾਜਕੁਮਾਰ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ, ਸਾਨੂੰ ਅਲਵਿਦਾ ਕਹਿ ਕੇ ਪ੍ਰਭੂ ਜੀ ਦੇ ਚਰਨਾਂ 'ਚ ਜਾ ਵਿਰਾਜਿਆ। ਅੱਜ ਆਪਾਂ ਸਾਰੇ ਸਕੇ ਸੰਬੰਧੀ, ਰਿਸ਼ਤੇਦਾਰ, ਦੋਸਤ, ਮਿੱਤਰ, ਸਾਰੇ ਹੀ ਰਿਸਪੈਕਟਡ ਸਤਿਕਾਰਯੋਗ ਪਾਸਟਰ ਸਾਹਿਬਾਨ, ਆਪਾਂ ਸਾਰੇ ਹੀ ਸ਼ਰਧਾ ਸੁਮਨ ਭੇਟ ਕਰਨ ਲਈ ਅੱਜ ਇਕੱਤਰਿਤ ਹੋਏ ਹਾਂ। ਕਹਿੰਦੇ ਆ, ਮਾਂ ਮਰੇ ਤਾਂ ਰੱਬ ਰੁੱਸ ਜਾਂਦਾ, ਬਾਪ ਮਰੇ ਤਾਂ ਐਸ਼ ਬਹਾਰਾਂ। ਮਾਂ ਦਾ ਕੋਈ ਦੇਣ ਨਹੀਂ ਦੇ ਸਕਦਾ ਤੇ ਬਾਪ ਬਿਨਾਂ ਐਸ਼ ਬਹਾਰਾਂ ਸਭ ਲੁੱਟੀਆਂ ਜਾਂਦੀਆਂ ਨੇ। ਸੋ ਬਾਪ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਤੋ ਬੱਚਿਆਂ ਨੂੰ ਵੀ, ਸਾਰਿਆਂ ਨੂੰ ਵੀ ਇਹੀ ਆ ਵੀ ਸਾਰੇ ਜੋ ਪ੍ਰਭੂ ਦਾ ਹੁਕਮ ਆ ਵੀ ਸਾਰਿਆਂ ਨੇ ਪਰਿਵਾਰ 'ਚ ਇੱਕ ਦੂਜੇ ਨਾਲ ਇਕਜੁੱਟਤਾ ਦੇ ਨਾਲ, ਪ੍ਰੇਮ ਦੇ ਨਾਲ ਰਹਿਣਾ। ਬਾਣੀ ਵੀ ਇਹੀ ਕਹਿੰਦੀ ਆ, ਸੋ ਸਾਰੇ ਪ੍ਰੇਮ ਦੇ ਨਾਲ ਰਿਹਾ ਕਰੋ। ਸਾਡੇ ਵੱਡੇ ਵੀਰ ਡਾਕਟਰ ਕਮਲ ਮਸੀਹ ਜੀ, ਜਿਨ੍ਹਾਂ ਨਾਲ ਮੇਰਾ ਬਹੁਤ ਪਿਆਰ ਆ, ਹਮੇਸ਼ਾ ਅਸੀਂ ਇੱਕ ਦੁੱਖ ਸੁੱਖ ਦੇ ਸਾਂਝੀ ਵੀ ਹਾਂ। ਜਦੋਂ ਵੀ ਕਿਤੇ ਸਮਾਜਿਕ ਮਸਲਿਆਂ ਤੇ ਗੱਲ ਹੋਵੇ ਜਾਂ ਕੋਈ ਅੰਦੋਲਨ ਦੀ ਗੱਲ ਹੋਵੇ, ਤੇ ਡਾਕਟਰ ਕਮਲ ਮਸੀਹ ਨਾਲ ਸਾਰਾ ਸਲਾਹ ਮਸ਼ਵਰਾ ਕਰੀਦਾ ਤੇ ਕਿਸੇ ਦਾ ਭਲਾ ਜਾਂ ਕਿਸੇ ਦੇ ਕੰਮ ਦੀ ਕਿਸੇ ਆਸ ਕੀ ਅਸੀਂ ਹੰਭਲਾ ਵੀ ਮਾਰਦੇ ਹਾਂ। ਡਾਕਟਰ ਕਮਲ ਮਸੀਹ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੇ ਹੱਕ 'ਚ ਖੜੇ ਆ। ਬਹੁਤ ਹੀ ਨਿੱਘਾ ਪਰਿਵਾਰ ਰਾਜਕੁਮਾਰ ਜੀ ਦਾ ਪਰਿਵਾਰ, ਸਾਰੇ ਹੀ ਨਿੱਘੇ ਸੁਭਾਅ ਦੇ ਮਾਲਕ ਆ। ਤੁਸੀਂ ਜਿੰਨੀਆਂ ਵੀ ਰੂਹਾਂ ਅੱਜ ਇਸ ਦੁੱਖ ਦੀ ਘੜੀ 'ਚ ਪਰਿਵਾਰ ਦਾ ਦੁੱਖ ਵੰਡਾਉਣ ਲਈ ਆਏ ਆ, ਤੁਹਾਡੇ ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਆ, ਪ੍ਰਭੂ ਤੁਹਾਡੇ ਇਹਨਾਂ ਕਦਮਾਂ ਨੂੰ ਇਸ ਵਿਛੜੀ ਰੂਹ ਦੇ ਲੇਖੇ ਲਾਵੇ। ਨਿਊਜ਼ 22 ਤੋਂ ਦਿਲਬਾਗ ਸੱਲਨ ਜੀ, ਸਾਡੇ ਵੱਡੇ ਵੀਰ, ਉਹ ਵੀ ਉਚੇਚੇ ਤੌਰ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਆ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ। ਰਫੀ ਭਾਜੀ ਬੈਠੇ ਆ। ਬੂਟਾ ਪਿੰਡ ਦੇ ਨਾਲ ਸਾਡੀ ਬੜੀ ਗੂੜ੍ਹੀ ਸਾਂਝ ਹੈ। ਸ਼ੁਰੂ ਤੋਂ ਹੀ ਅਸੀਂ ਹਮੇਸ਼ਾ ਇੱਕ ਦੂਜੇ ਦੇ, ਮੈਂ ਦਾਸ ਹਮੇਸ਼ਾ ਹੀ ਬੂਟਾ ਪਿੰਡ ਦੇ ਕਿਸੇ ਨਾ ਕਿਸੇ ਮਸਲੇ ਨੂੰ, ਕੰਮ ਨੂੰ ਹਮੇਸ਼ਾ ਹਾਜ਼ਰ ਹੋਇਆ ਹਾਂ। ਸੋ ਮੇਰਾ ਸਾਰੇ ਹੀ ਪਰਿਵਾਰਾਂ ਨਾਲ ਬੜਾ ਗੂੜ੍ਹਾ ਪਿਆਰ ਵੀ ਹੈ। ਸੋ ਆਪਣੇ ਸ਼ਬਦਾਂ ਨੂੰ ਮੈਂ ਵਿਰਾਮ ਦਿੰਦਾ ਹਾਂ। ਜੈ ਮਸੀਹ ਕੀ। ਧੰਨਵਾਦ ਜੀ।